ਮੈਨੂੰ ਜੋਗ ਕਤੋਈ ਉਹ ਸੁਖ ਪਾਉਂਦੇ, ਸੁਖ ਪਾਉਂਦੇ, ਜਿਹੜੇ ਕਰਦੇ ਸਤਿਗੁਰ ਦੀ ਸੇਵਾ, ਸੁਖ ਪਾਉਂਦੇ, ਸੁਖ ਪਾਉਂਦੇ। ਜਿਹੜੇ ਕਰਦੇ ਸਤਿਗੁਰ ਦੀ ਸੇਵਾ, ਸੁਖ ਪਾਉਂਦੇ, ਸੁਖ ਪਾਉਂਦੇ। ਜਿਹੜੇ ਕਰਦੇ ਸਤਿਗੁਰ ਦੀ ਸੇਵਾ, ਸੁਖ ਪਾਉਂਦੇ, ਸੁਖ ਪਾਉਂਦੇ। ਗੁਰਾਂ ਦੀ ਸੇਵਾ, ਸੁਖ ਪਾਉਂਦੇ, ਸੁਖ ਪਾਉਂਦੇ। ਜਿਹੜੇ ਕਰਦੇ ਗੁਰਾਂ ਦੀ ਸੇਵਾ, ਸੁਖ ਪਾਉਂਦੇ, ਸੁਖ ਪਾਉਂਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਨੀ ਇਹ ਕਿਹੜਾ ਮਾਲੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੱਥਾ ਟੇਕ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਮੱਥਾ ਟੇਕ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਜਦੋਂ ਵੱਲ ਗਰੀਬਾਂ ਜਾਵਣ, ਦੋਨੋਂ ਹੱਥੀਂ ਆਣ ਲਟਾਵਣ। ਜਦੋਂ ਵੱਲ ਗਰੀਬਾਂ ਜਾਵਣ, ਦੋਨੋਂ ਹੱਥੀਂ ਆਣ ਲਟਾਵਣ।
ਜਦੋਂ ਵੱਲ ਗਰੀਬਾਂ ਜਾਵਣ, ਦੋਨੋਂ ਹੱਥੀਂ ਆਣ ਲਟਾਵਣ। ਜਦੋਂ ਵੱਲ ਗਰੀਬਾਂ ਜਾਵਣ, ਦੋਨੋਂ ਹੱਥੀਂ ਆਣ ਲਟਾਵਣ।
ਨੀ ਇਹ ਕਿਹੜਾ ਦਾਨੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਜਦੋਂ ਦੁਖੀਆਂ ਦੇ ਵੱਲ ਜਾਵਣ, ਦੁਖੀਏ ਰਾਜੀ ਕਰਕੇ ਆਵਣ। ਜਦੋਂ ਦੁਖੀਆਂ ਦੇ ਵੱਲ ਜਾਵਣ, ਦੁਖੀਏ ਰਾਜੀ ਕਰਕੇ ਆਵਣ।
ਜਦੋਂ ਦੁਖੀਆਂ ਦੇ ਵੱਲ ਜਾਵਣ, ਦੁਖੀਏ ਰਾਜੀ ਕਰਕੇ ਆਵਣ। ਜਦੋਂ ਦੁਖੀਆਂ ਦੇ ਵੱਲ ਜਾਵਣ, ਦੁਖੀਏ ਰਾਜੀ ਕਰਕੇ ਆਵਣ।
ਨੀ ਇਹ ਕਿਹੜਾ ਵੈਦ ਹੈ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ।
ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਜਦੋਂ ਵਿੱਚ ਕਚਹਿਰੀ ਜਾਵਣ, ਜਾ ਕੇ ਕੈਦੀ ਬਰੀ ਕਰਾਵਣ। ਜਦੋਂ ਵਿੱਚ ਕਚਹਿਰੀ ਜਾਵਣ, ਜਾ ਕੇ ਕੈਦੀ ਬਰੀ ਕਰਾਵਣ।
ਜਦੋਂ ਵਿੱਚ ਕਚਹਿਰੀ ਜਾਵਣ, ਜਾ ਕੇ ਕੈਦੀ ਬਰੀ ਕਰਾਵਣ। ਜਦੋਂ ਵਿੱਚ ਕਚਹਿਰੀ ਜਾਵਣ, ਜਾ ਕੇ ਕੈਦੀ ਬਰੀ ਕਰਾਵਣ।
ਨੀ ਇਹ ਕਿਹੜਾ ਦਰਦੀ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਵੇਖ ਲੈਣ ਦੇ, ਮੱਥਾ ਟੇਕ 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 ਲੈਣ ਦੇ।
ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ।
ਨਾ ਤੁਮ ਸਰ, ਹਮ ਦਰ ਦੀਨ ਦਿਆਲ ਨਾ ਤੁਮ ਸਰ।
ਹਮ ਦਰ ਦੀਨ ਦਿਆਲ ਨ ਤੁਮ ਦਰ, ਹਮ ਦਰ ਦੀਨ ਦਿਆਲ ਨ ਤੁਮ ਦਰ।
ਹਮ ਦਰ ਦੀਨ ਦਿਆਲ ਨਾ ਤੁਮ ਸਰ, ਹਮ ਦਰ ਦੀਨ ਦਿਆਲ ਨਾ ਤੁਮ ਸਰ।
ਰਬ ਪਤੀਆਂ ਗਿਆ ਕੀਜੇ ਵਿੱਚ ਰਹਿਣ ਵਾਲਿਆ, ਮੈਨੂੰ ਉਹਦੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ।
ਮੈਨੂੰ ਕੁੰਡੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਮੈਨੂੰ ਕੁੰਡੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ।
ਮੈਨੂੰ ਦੌੜੀ ਵਿੱਚ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਮੈਨੂੰ ਦੌੜੀ ਵਿੱਚ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ।
ਮੈਨੂੰ ਦੌੜੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਮੈਨੂੰ ਦੌੜੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਮੈਨੂੰ ਦੌੜੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਮੈਨੂੰ ਦੌੜੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਮੈਨੂੰ ਦੌੜੀ ਵਿੱਚੋਂ ਬੂੰਦਾਂ ਦੋ ਬਣਾ ਦਿਓ, ਕਾਸ਼ੀ ਵਿੱਚ ਰਹਿਣ ਵਾਲਿਆ। ਕਹਿ ਰਵਿਦਾਸ ਆਸ ਲਗੀ ਜੀਉ, ਕਹਿ ਰਵਿਦਾਸ ਆਸ ਲਗੀ ਜੀਉ।
ਕਹਿ ਰਵਿਦਾਸ ਆਸ ਲਗ ਜੀਉ, ਕਹਿ ਰਵਿਦਾਸ ਆਸ ਲਗ ਜੀਉ।
ਕਹਿ ਰਵਿਦਾਸ ਆਸ ਲਗੀ ਜੀਉ, ਕਹਿ ਰਵਿਦਾਸ ਆਸ ਲਗੀ ਜੀਉ।
ਕਹਿ ਰਵਿਦਾਸ ਆਸ।
ਲੈਣਾ ਸਮਾਨ।
ਸਾਹਿਬਾ ਕਿਆ ਨਹੀਂ
ਉਹ ਅਰਦਾਸ ਕਰਨੀ ਸੀ ਨਾ, ਉਹ ਚੱਕਣਾ ਸੀਗਾ।
ਤੇਰੇ ਸੰਤ ਕਰੇ ਜਿੰਦੇ ਵੇ ਸੋ ਪਾਵੇ। ਨਾਮ ਮਨ ਵਸਾਵੇ, ਕਿਆ ਨਹੀਂ ਕਰਦੇ ਸਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਇੱਛਾ ਸਭ ਪੁਜਾਈਆਂ, ਗੁਰ ਵੇਖੋ ਦਿੱਲੀ ਆਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਮੇਰਾ ਆਧਾਰੋ ਵਾਜੇ, ਪੰਜ ਸ਼ਬਦ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਾਜ ਕਰਤਾਰੀਆ। ਪੰਜ ਦੂਤ ਤੁਧ ਪਾਸੇ ਕੀਤੇ, ਕਾਲ ਕੰਟਕ ਮਾਰਿਆ। ਕਾਲ ਪਾਇਆ ਕੁੰਚਨ ਕੌਸੇ, ਨਾਮ ਹਰਿ ਕੇ ਲਾਗੇ। ਜੈ ਨਾਨਕ
ਵਾਹਿਗੁਰੂ
ਸੁਣਾਵਣ ਭਾਗਿਓ, ਸਗਲ ਮਨੋਰਥ ਪੂਰੇ। ਉਤਰੇ ਸਗਲ ਦੂਰੇ, ਰੋਗ ਸੰਤਾਪ ਉਤਰੇ, ਸੂਲੀ ਸੱਚੀ ਬਾਣੀ। ਨਾਨਕ ਰਾਜ ਭਏ ਵਸੇ, ਪੂਰੇ ਗੁਰ ਤੇ ਜਾਣੀ। ਸਤਿਗੁਰ ਆਪ ਪੂਰੇ, ਵਾਜੇ ਅਨਹਦ ਤੂਰੇ। ਮਾਤਾ ਤਤ ਮਾਤ, ਵੀਰ ਰਾਤ ਹੋਇ ਦਾਇਆ, ਚੰਗਿਆਈਆਂ ਵਾਜੇ ਕਰਮ ਦੂਰ।
ਬੁਰਿਆਈਆਂ
ਜੀ ਕਰਮੀ ਆਪੋ ਆਪਣੀ, ਜਿਹੜੇ ਵੇਖੇ ਦੂਰ। ਜੀ ਜਿਸਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਤੇਰੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਨ ਜੇਹ। ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨਾ ਸਕਤ ਕੇਹ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੋ ਸਾਹਾਣ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤਵ ਸਰਬ ਨਾਮ ਕਥਾ ਕਵਨ ਕਰਮ ਨਾਮ ਵਰਣਤ ਸੁਮਤ। ਬਹੁਤ ਜਨਮ ਵਿਛੁਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਹੁ, ਚਿਰ ਭਇਓ ਦਰਸ਼ਨ ਦੇਖੇ।
ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ। ਬਾਣੀ ਤਾਂ ਗਾਵਹੁ ਗੁਰੂ ਕੇਰੀ, ਬਾਣੀਆ ਸਿਰ ਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਧੁਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਤੀਜਾ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਇ। ਮਨ ਤਨ ਆਗੈ ਰਾਖ ਕੈ, ਊਬੀ ਸੇਵ ਕਰੇਇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇਇ। ਨਾਨਕ ਗੁਰਮੁਖ ਬੁਝੀਐ, ਜਾ ਆਪੇ ਨਦਰ ਕਰੇਇ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਇ। ਮਨ ਤਨ ਆਗੈ ਰਾਖ ਕੈ, ਊਬੀ ਸੇਵ ਕਰੇਇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇਇ। ਨਾਨਕ ਗੁਰਮੁਖ ਬੂਝੀਐ, ਜਾ ਆਪੇ ਨਦਰ ਕਰੇਇ। ਮਹੱਲਾ ਤੀਜਾ। ਜਿਨ ਗੁਰਮੁਖ ਨਾਮ ਧਿਆਇਆ, ਆਏ ਤੇ ਪਰਵਾਣ। ਨਾਨਕ ਕੁਲ ਉਧਾਰਹਿ ਆਪਣਾ, ਦਰਗਹਿ ਪਾਵਹਿ ਮਾਣ। ਪੌੜੀ। ਗੁਰਮੁਖ ਸਖੀਆ ਸਿੱਖ ਗੁਰੂ ਮੇਲਾਈਆ, ਇਕ ਸੇਵਕ ਗੁਰ ਪਾਸ, ਇਕ ਗੁਰ ਕਾਰੈ ਲਾਈਆ। ਜਿਨਾ ਗੁਰ ਪਿਆਰਾ ਮਨ ਚਿੱਤ, ਤਿਨਾ ਭਾਉ ਗੁਰੂ ਦੇਵਾਈਆ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲਹੁ ਸਭ ਗੁਰ, ਆਖ ਗੁਰੂ ਜੀਵਾਈਆ। ਗੁਰ ਸਿੱਖਾ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆ। ਗੁਰ ਸਤਿਗੁਰ ਬੋਲਹੁ ਸਭ ਗੁਰ, ਆਖ ਗੁਰੂ ਜੀਵਾਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਸੇਵਕ ਭਾਈ ਬਲਵਿੰਦਰ ਪਾਲ ਸਿੰਘ ਸੰਧੂ, ਸਨ ਆਫ ਨਾਜਰ ਰਾਮ ਸੰਧੂ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 698ਵੇਂ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਂਦਿਆਂ ਹੋਇਆਂ ਅਤੇ ਚੜ੍ਹਦੀ ਕਲਾ ਵਾਸਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਵਾਸਤੇ
ਭੋਗ ਲੈ ਜੀ।
ਇੱਕ ਮਿੰਟ।
ਸਤਿਗੁਰਾਂ ਦਾ ਸਵਾਰਾ ਅੰਮ੍ਰਿਤ ਵੇਲੇ ਤੋਂ ਆਪਣੇ ਗ੍ਰਹਿ ਵਿਖੇ ਲਿਆ ਕੇ ਧੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ ਦੇ ਮੂਲ ਮੰਤਰ ਅਨੁਸਾਰ ਗੁਰੂ ਘਰ ਤੋਂ ਸਤਿਗੁਰਾਂ ਦਾ ਸਵਾਰਾ ਆਪਣੇ ਗ੍ਰਹਿ ਵਿਖੇ ਸਥਾਪਿਤ ਕਰਕੇ ਜਾਪ ਆਰੰਭ ਕਰਵਾਏ ਸਨ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ। ਵਾਹਿਗੁਰੂ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਭੁਜੰਗੀਆਂ ਦੀਆਂ ਦਾਤਾਂ ਬਖਸ਼ਿਸ਼ ਕਰਨ। ਗੁਰਮੁਖ ਪਰਿਵਾਰ ਨੇ ਗੁਰੂ ਘਰ ਵਾਸਤੇ ਮਾਈ ਸੇਵਾ ਕੀਤੀ। ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣਾ। ਮੈਂ ਗੁਰੂ ਘਰ ਦੀ ਕਮੇਟੀ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣ ਦੀ ਗੁਰਮੁਖ ਪਰਿਵਾਰ ਨੂੰ ਕਿਰਪਾ ਕਰਨ ਜੀ। ਬੋਲੇ ਸੋ ਨਿਰਭੈ।
ਭਗਤ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋਢੀ ਰਾਮ ਸੰਧੂ ਮਾਸਟਰ।
ਸੋਢੀ ਰਾਮ ਸੰਧੂ, ਸਨ ਆਫ ਨਾਜਰ ਰਾਮ ਸੰਧੂ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਦੇਣ ਦੀ ਕਿਰਪਾ ਕਰਨ।
ਥਾਣੇਦਾਰ ਸਾਹਿਬ। ਆਇਓ ਸੋਢੀ, ਆਇਓ, ਆ ਸੋਢੀ ਆਪ ਤੇ।
ਬੋਲੇ ਸੋ ਨਿਰਭੈ।
ਰਵਿਦਾਸ
ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।